B A semester one general Punjabi ਦੀ ਅੱਜ ਆਪਾਂ ਅਗਲੀ ਕਹਾਣੀ ਕਰਨ ਜਾ ਰਹੇ ਹਾਂ, ਮੈਨੂੰ ਟੈਗੋਰ ਬਣਾ ਦੇ ਮਾਂ। ਇਹ ਜੋ ਕਹਾਣੀ ਹੈ, ਪੰਜਾਬੀ ਸਾਹਿਤ ਦੇ ਜਾਣੇ ਪਛਾਣੇ ਕਹਾਣੀਕਾਰ ਮੋਹਨ ਭੰਡਾਰੀ ਦੀ ਲਿਖੀ ਹੋਈ ਹੈ ਅਤੇ ਇਸ ਕਹਾਣੀ ਦਾ ਜੋ ਵਿਸ਼ਾ ਹੈ, ਉਹ ਇਹ ਹੈ ਕਿ ਮੁਸ਼ੱਕਤ ਅਤੇ ਹੀਨਤਾ ਭਾਵ ਦੇ ਭਾਰ ਹੇਠ ਦਬਿਆ ਜਿਹੜਾ ਇੱਕ ਪ੍ਰਤਿਭਾਸ਼ਾਲੀ ਨੌਜਵਾਨ ਕਵੀ ਦਾ ਦੁਖਾਂਤ ਹੈ। ਅਤੇ ਕਹਾਣੀ ਦਾ ਵਿਸ਼ਾ ਜਿਹੜਾ ਹੈ ਕਾਫੀ ਨਰੋਆ ਅਤੇ ਮੌਲਿਕ ਹੈ। ਤਾਂ ਦੇਖਦੇ ਹਾਂ ਕਹਾਣੀ ਦੇ ਵਿੱਚ ਹੈ ਕੀ ਹੈ। ਤਾਂ ਕਹਾਣੀ ਵਿੱਚ ਅਸੀਂ ਦੇਖਦੇ ਹਾਂ ਕਿ ਬਦਰੂ ਜੋ ਕਹਿੰਦੇ ਹਾਲੇ ਸਕੂਲ ਵਿੱਚ ਹੀ ਪੜ੍ਹਦਾ ਸੀ, ਤਾਂ ਕਹਿੰਦੇ ਉਹਨੇ ਜਿਹੜੀ ਉਹਦੀ ਲਿਖੀ ਕਵਿਤਾ ਹੈ, ਤਾਂ ਉਸਦੇ ਵਿੱਚ ਉਹਦੇ ਮਾਸਟਰ ਨੂੰ, ਕਵੀ ਨੂੰ ਟੈਗੋਰ ਵਰਗਾ ਜਿਹੜਾ ਰੰਗ ਦਿਖਾਈ ਦਿੱਤਾ ਉਸਦੀ ਲਿਖੀ ਹੋਈ ਕਵਿਤਾ ਦੇ ਵਿੱਚੋਂ। ਬਦਰੂ ਨੂੰ ਲਾਗਲੇ ਪਿੰਡ ਵਿੱਚ ਆਏ ਨੇਤਾ ਪਾਸੋਂ ਹਰ ਖੇਤਰ ਦੇ ਵਿੱਚ ਫਸਟ ਰਹਿਣ ਕਰਕੇ ਕਹਿੰਦੇ ਬਹੁਤ ਸਾਰੇ ਇਨਾਮ ਪ੍ਰਾਪਤ ਹੋਏ, ਪਰ ਪਿੱਛੋਂ ਕਹਿੰਦੇ ਪਿਤਾ ਦੀ ਬਿਮਾਰੀ ਅਤੇ ਘਰ ਦੀ ਗਰੀਬੀ ਕਰਕੇ ਉਹਨੂੰ ਕੰਮ ਕਰਨ ਦੇ ਲਈ ਸਕੂਲੋਂ ਹਟਾ ਲਿਆ ਗਿਆ। ਉਸ ਦਿਨ ਦੇ ਮਗਰੋਂ ਉਸਨੂੰ ਪ੍ਰਤੀਤ ਹੋਇਆ ਕਿ ਉਸਦੇ ਅੰਦਰੋਂ ਅੱਧਾ ਟੈਗੋਰ ਕਹਿੰਦੇ ਮਰ ਗਿਆ ਹੈ, ਕਿਉਂਕਿ ਉਹ ਕਾਫੀ ਪ੍ਰਤਿਭਾਸ਼ਾਲੀ ਸੀ, ਪਰ ਘਰ ਦੀਆਂ ਮਜਬੂਰੀਆਂ ਕਰਕੇ ਹੈ ਨਾ ਉਸਨੂੰ ਪੜ੍ਹਾਈ ਤੋਂ ਵਾਂਝਾ ਰਹਿਣਾ ਪਿਆ। ਅਤੇ ਇਸ ਪਿੱਛੋਂ ਉਸਦਾ ਮਾਸਟਰ ਕਵੀ ਉਸਦੀਆਂ ਕਵਿਤਾਵਾਂ ਨੂੰ ਕਵਿਤਾਵਾਂ ਹੀ ਨਹੀਂ ਸੀ ਮੰਨਦਾ। ਇੱਕ ਦਿਨ ਕਹਿੰਦੇ ਉਹ ਪਿੰਡ ਵਿੱਚ ਨਵੇਂ ਸਕੂਲ ਦਾ ਨੀਂਹ ਪੱਥਰ ਰੱਖਣ ਆਏ ਨੇਤਾ ਦਾ ਭਾਸ਼ਣ ਸੁਣਦਾ ਸੀ ਅਤੇ ਸਕੂਲ ਦੇ ਨੇੜੇ ਪਹੁੰਚ ਕੇ ਉਹ ਨੇਤਾ ਦੇ ਆਉਣ ਦੀ ਖੁਸ਼ੀ ਦੇ ਵਿੱਚ ਗੇਟ 'ਤੇ ਗਹਿਮਾ ਗਹਿਮੀ ਦੇਖ ਕੇ ਮਸਤ ਹੋ ਗਿਆ ਅਤੇ ਉਸ ਦੀਆਂ ਜਿਹੜੀਆਂ ਬੁੱਲੀਆਂ ਇੱਕ ਅਛੂਤਾ ਗੀਤ ਗਾਉਣ ਲੱਗੀਆਂ। ਪਰੰਤੂ ਕਹਿੰਦੇ ਇਸ ਸਮੇਂ ਹੀ ਇੱਕ ਵੈਲੀ ਜੱਟ ਨੇ ਪਿੱਛੋਂ ਆ ਕੇ ਉਸਨੂੰ ਕੀ ਆ, ਮਾਰਨਾ ਕੁੱਟਣਾ ਸ਼ੁਰੂ ਕਰ ਦਿੱਤਾ, ਕਿਉਂਕਿ ਕਹਿੰਦੇ ਉਸਨੇ ਗਧਿਆਂ ਨੇ ਉਸਦੀ ਪੈਲੀ ਉਜਾੜ ਦਿੱਤੀ ਸੀ। ਇਸ ਤਰ੍ਹਾਂ ਉਸਨੂੰ ਕਵਿਤਾ ਵਿੱਚ ਗੁਆਚਣਾ ਕਹਿੰਦੇ ਮਹਿੰਗਾ ਪੈਂਦਾ ਸੀ। ਇਸ ਕਰਕੇ ਅਸੀਂ ਦੇਖਦੇ ਹਾਂ ਕਿ ਇਸ ਕਹਾਣੀ ਦਾ ਜੋ ਵਿਸ਼ਾ ਹੈ, ਉਹ ਇਹ ਪੇਸ਼ ਕਰਨਾ ਹੈ ਕਿ ਸਧਾਰਨ ਜੀਵਨ ਵਿੱਚ ਪੈਦਾ ਹੋਣ ਵਾਲੇ ਕਲਾਕਾਰ ਦੀ ਪ੍ਰਤਿਭਾ ਮੁਸ਼ਕਿਲ ਅਤੇ ਹੀਨਤਾ ਭਾਵ ਹੇਠ ਜਿਹੜੀ ਹੈ ਦੱਬ ਕੇ ਰਹਿ ਜਾਂਦੀ ਹੈ। ਕਹਾਣੀ ਦੇ ਕਥਾਨਕ ਦਾ ਜੋ ਆਰੰਭ ਹੈ, ਉਹ ਬੜਾ ਰੋਮਾਂਟਿਕ ਮਾਹੌਲ ਬਣਦਾ ਹੈ ਅਤੇ ਫਿਰ ਮੱਧ ਦੇ ਵਿੱਚ ਕਹਾਣੀ ਬਦਰੂ ਘੁਮਿਆਰ ਦਾ ਬੀਤਿਆ ਜੀਵਨ ਕਹਾਣੀ ਨੂੰ ਕਾਫੀ ਸੁਆਦਲੀ ਬਣਾਉਂਦਾ ਹੈ ਅਤੇ ਅੰਤ ਕਾਫੀ ਜ਼ੋਰਦਾਰ ਹੈ, ਜਦੋਂ ਬਦਰੂ ਘੁਮਿਆਰ ਜਿਹੜਾ ਹੈ ਨਵਾਂ ਗੀਤ ਉਚਾਰਦਾ ਹੈ, ਪਰ ਉਹਨੂੰ ਕੀ ਹੈ, ਜੱਟ ਮਾਰਨ ਲੱਗ ਪੈਂਦੇ ਨੇ। ਇਸ ਕਰਕੇ ਕਹਾਣੀ ਦਾ ਜੋ ਅੰਤ ਹੈ, ਉਹ ਦੁਖਾਂਤਕ ਹੈ ਅਤੇ ਕਹਾਣੀ ਵਿੱਚ ਜੋ ਹੈ ਕਾਫੀ ਸਾਰੀਆਂ ਹਸਾਉਣੀਆਂ ਘਟਨਾਵਾਂ ਦਾ ਜ਼ਿਕਰ ਹੈ। ਇਹ ਇੱਕ ਪਾਤਰ ਪ੍ਰਧਾਨ ਅਤੇ ਮਨੋਵਿਗਿਆਨਿਕ ਕਹਾਣੀ ਹੈ। ਕਹਾਣੀਕਾਰ ਨੇ ਸਾਰੀ ਕਹਾਣੀ ਉਸਦੀ ਪ੍ਰਤਿਭਾ ਦੇ ਦੱਬ ਕੇ ਰਹਿ ਜਾਣ ਨੂੰ ਸਪਸ਼ਟ ਕਰਨ ਲਈ ਉਸਾਰੀ ਹੈ। ਸਮੁੱਚੇ ਤੌਰ 'ਤੇ ਇੱਕ ਉਤਸੁਕਤਾ ਜਿਹੜੀ ਭਰੀ ਸੁਆਦਲੀ ਅਤੇ ਰੋਚਕ ਕਹਾਣੀ ਹੈ। ਤਾਂ ਦੇਖਿਆ ਕਿ ਜੋ ਬਦਰੂ ਘੁਮਿਆਰ ਹੈ, ਹੈ ਨਾ, ਬਹੁਤ ਵਧੀਆ ਕਵਿਤਾਵਾਂ ਲਿਖਦਾ ਹੈ। ਉਹਦੇ ਮਾਸਟਰ ਨੂੰ ਉਹਦੇ ਵਿੱਚ ਉਹਦੀਆਂ ਕਵਿਤਾਵਾਂ ਦੇ ਵਿੱਚੋਂ ਐਂ ਲੱਗਦਾ ਹੈ ਕਿ ਟੈਗੋਰ ਹੈ ਨਾ ਵਰਗਾ ਰੰਗ ਦਿਖਾਈ ਦਿੰਦਾ ਹੈ। ਪਰ ਫਿਰ ਘਰ ਦੀਆਂ ਮਜਬੂਰੀਆਂ ਕਰਕੇ ਉਹ ਅੱਗੇ ਪੜ੍ਹਦਾ ਨਹੀਂ ਅਤੇ ਉਹਨੂੰ ਕਾਫੀ ਸ਼ੌਂਕ ਹੁੰਦਾ ਹੈ ਨਾ, ਐਵੇਂ ਨੇਤਾ ਕੋਈ ਆਇਆ ਉਹਦੇ ਭਾਸ਼ਣ ਸੁਣਨੇ। ਤਾਂ ਫਿਰ ਇਹ ਇੱਦਾਂ ਹੀ ਉਹਨੂੰ ਜੱਟ ਮਾਰਨ ਲੱਗ ਜਾਂਦੇ ਨੇ ਕਿ ਐਵੇਂ ਤੇਰੇ ਗਧਿਆਂ ਨੇ ਸਾਡੀ ਆ ਕੇ ਪੈਲੀ ਉਜਾੜ ਦਿੱਤੀ। ਤਾਂ ਅਸੀਂ ਦੇਖਿਆ ਕਿ ਜੋ ਕਹਾਣੀ ਦਾ ਕਥਾਨਕ ਹੈ, ਉਹ ਰੋਮਾਂਟਿਕ ਹੁੰਦਾ ਹੁੰਦਾ ਫਿਰ ਇੱਕ ਜੀਵਨ ਦੇ ਵਿੱਚ ਬੀਤ ਗਿਆ ਸਾਰਾ ਹੈ ਨਾ, ਉਸ 'ਚ ਉਲਝ ਗਿਆ ਅਤੇ ਐਂਡ ਦੇ ਵਿੱਚ ਆ ਕੇ ਕ ਕਾਫੀ ਦੁਖਾਂਤਕ ਅੰਤ ਹੋਇਆ। ਅਤੇ ਇਹ ਹੈਗੀ ਸੀ ਕਹਾਣੀ ਮੈਨੂੰ ਟੈਗੋਰ ਬਣਾ ਦੇ ਮਾਂ, ਮੋਹਨ ਭੰਡਾਰੀ ਦੀ। ਮਿਲਦੇ ਹਾਂ ਅਗਲੀ ਕਹਾਣੀ ਦੇ ਨਾਲ, ਧੰਨਵਾਦ।